ਕੌਡੀ, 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 ਕੌਡੀ।
ਹਾਂਜੀ, ਇਸ ਵੀਡੀਓ ਨੂੰ ਜਿੰਨੇ ਵੀ ਮੇਰੇ ਛੋਟੇ ਵੱਡੇ ਭੈਣ ਭਰਾ ਦੇਖਣਗੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀ ਤੇ ਬਾਕੀ ਮੈਂ ਇਸ ਵੀਡੀਓ 'ਚ ਕਿਸੇ ਨੂੰ ਛੋਟਾ ਕਰਨ ਜਾਂ ਆਪ ਵੱਡਾ ਹੋਣ ਨਹੀਂ ਆਇਆ। ਮੈਨੂੰ ਨਾ ਕਬੱਡੀ ਬਾਰੇ ਕੋਈ ਗੱਲਬਾਤ ਸਾਂਝੀ ਹੋਈ ਸੀ, ਕਿਸੇ ਭਰਾ ਦਾ ਮੈਨੂੰ ਮੈਸੇਜ ਆਉਂਦਾ, ਇੱਕ ਵੀਡੀਓ ਵਾਇਰਲ ਹੋਈ ਵੀ ਆ ਸਾਡੀ, ਅਸੀਂ ਰੈਫਰੀ ਨੂੰ ਧੱਕਾ ਮਾਰਦੇ ਆ, ਮੈਂ ਤੇ ਸਾਡੇ ਇੱਕ ਜਾਫੀ ਹੋਰ ਆ। ਤੇ ਉਹ ਚਲੋ ਇਹ ਗੱਲਾਂ ਮੈਨੂੰ ਕਰਕੇ ਮੈਂ ਕਿਹਾ ਯਾਰ ਉਹ ਪਤਾ ਨਹੀਂ ਲੱਗਦਾ ਉਦੋਂ। ਚਲੋ ਕਬੱਡੀ ਦੀਆਂ ਮੇਰੇ ਨਾਲ ਗੱਲਾਂ ਕਰਨ ਲੱਗ ਗਿਆ ਵੀ ਪਹਿਲਾਂ ਕਬੱਡੀ ਯਾਰ ਚੰਗੀ ਸੀ, ਉਹਦੇ 'ਚ ਏਦਾਂ ਕੁਝ ਹੁੰਦਾ ਨਹੀਂ ਸੀ, ਵੀ ਹੁਣ ਤੁਸੀਂ ਹੋਰ ਜੱਗੂ ਦੀ ਵੀਡੀਓ ਵਾਇਰਲ ਹੋਈ ਹੈ, ਹੋਰ ਉਹਨੇ ਮੈਨੂੰ ਕਾਫੀ ਐਗਜ਼ਾਮਪਲਾਂ ਦਿੱਤੀਆਂ ਵੀ ਏਦਾਂ ਹਨਾ। ਤੇ ਮੈਂ ਉਹਨੂੰ ਇਹੀ ਕਹਿੰਦਾ ਸੀ ਵੀ ਜੇ ਸਾਰਾ ਕੁਝ ਚੇਂਜ ਹੋਇਆ, ਵੀ ਕਬੱਡੀ ਨਹੀਂ, ਦੁਨੀਆਦਾਰੀ ਵੀ ਚੇਂਜ ਹੋਈ ਹੈ। ਮੰਨ ਲਓ ਆਪਾਂ ਪਲੇਅਰਾਂ ਦੀ ਗੱਲ ਕਰਦੇ ਹਾਂ, ਵੈਸੇ ਉਹ ਮਸਲਾ ਜਿਹੜਾ ਸਾਡਾ ਮੇਰਾ ਹੋਇਆ ਨਾ ਵੀਡੀਓ ਵਾਇਰਲ, ਉਹਦਾ ਮੈਂ ਤੁਹਾਨੂੰ ਬਾਅਦ ਚ ਦੱਸਦਾ, ਗੱਲ ਹੋਰ ਸੀ। ਜੇ ਆਪਾਂ ਇਕੱਲੇ ਪਲੇਅਰਾਂ ਨੂੰ ਕਹਿੰਦੇ ਆ ਤੇ ਜੇ ਆਪਾਂ ਪਿੱਛੇ ਨੂੰ ਜਾ ਕੇ ਦਰਸ਼ਕਾਂ ਨੂੰ ਦੇਖ ਲਈਏ, ਕੋਈ ਟਾਈਮ ਹੁੰਦਾ ਸੀਗਾ ਜਦੋਂ ਆਹ ਜਾਲ ਵਗੈਰਾ ਨਹੀਂ ਹੁੰਦੇ ਸੀ, ਇਕੱਲਾ ਇਹ ਮਤਲਬ ਟੰਬੇ ਗੱਡ ਕੇ, ਪੋਲ ਗੱਡ ਕੇ ਉਹਨਾਂ ਨਾਲ ਰੱਸੀਆਂ ਬੰਨੀਆਂ ਹੁੰਦੀਆਂ ਸੀਗੀਆਂ ਤੇ ਦਰਸ਼ਕ ਵਧੀਆ ਟਿਕ ਕੇ ਆਪਦਾ ਮੈਚ ਦੇਖੀ ਜਾਂਦੇ, ਕਿਸੇ ਪਲੇਅਰ ਨੂੰ ਡਿਸਟਰਬ ਨਹੀਂ ਕਰਦੇ ਸੀ, ਕਿਸੇ ਨੂੰ ਸਟੇਜ ਤੇ ਜਾ ਕੇ ਨਹੀਂ ਕਰਦੇ ਸੀ। ਤੇ ਅੱਜ ਜਾਲ ਵੀ ਭੰਨ ਦਿੰਦੇ ਆ। ਤੁਹਾਡੇ ਸਾਹਮਣੇ ਆ, ਭੁਲੱਥਾਂ ਵਾਲੇ ਟੂਰਨਾਮੈਂਟ ਤੇ ਪਹਿਲਾਂ ਵਿੱਚ ਹੀ ਰਹਿ ਗਿਆ ਸੀਗਾ। ਇਸ ਵਾਰ ਵੀ ਉਹ ਬੰਦੇ ਨੇ ਕਿੰਨੀਆਂ ਮਿੰਨਤਾਂ ਕਰਕੇ ਟੂਰਨਾਮੈਂਟ ਸਿਰੇ ਚਾੜ੍ਹਿਆ ਆਪਦਾ, ਹਨਾ। ਉੱਪਰ ਸਟੇਜ ਤੇ ਚੜ੍ਹ ਗਏ ਬੰਦੇ, ਮੰਝਾਂ ਦੇ ਉੱਪਰ ਡਿੱਗ ਪੈਣੇ ਸੀ, ਉਹਨੇ ਬਹੁਤ ਮਿੰਨਤਾਂ ਕਰੀਆਂ, ਕਮੈਂਟਰੀ ਵਾਲੇ ਨੇ ਬੋਲਿਆ, ਪਰ ਕੋਈ ਬੰਦਾ ਥੱਲੇ ਨਹੀਂ ਆਇਆ। ਤੇ ਜੇ ਆਪਾਂ ਇੱਕ ਦੇ ਦਨੇ ਟੂਰਨਾਮੈਂਟ ਹੁੰਦਾ ਹੁੰਦਾ, ਉਹਦੇ ਵਿੱਚ ਤੁਸੀਂ ਐਂ ਦੇਖ ਲਓ ਵੀ ਉਹ ਬੰਦੇ ਨੇ, ਜਿਹੜੇ ਬੰਦੇ ਮੈਚ ਦੇਖਣ ਗਏ ਸੀ, ਕਿੰਨਾ ਕੁਝ ਬੋਲਿਆ, ਟੈਂਪੂ ਤੱਕ ਕਹਿਤਾ, ਪਰ ਉਹ ਬੰਦੇ ਗਰਾਊਂਡ ਚੋਂ ਬਾਹਰ ਨਹੀਂ ਨਿਕਲੇ ਸੀ। ਕੀ ਉਹ ਦਰਸ਼ਕਾਂ ਲਈ ਸਹੀ ਸੀ? ਚਲੋ ਅਸੀਂ ਪਲੇਅਰ ਗਲਤ ਹੋ ਜਾਂਦੇ ਆ, ਸਾਨੂੰ ਤੁਸੀਂ ਗਲਤ ਕਹਿ ਦਿੰਦੇ ਆ, ਬਹੁਤ ਕੁਝ ਬੋਲ ਜਾਂਦੇ ਆ, ਸਾਨੂੰ ਸਹਿਣਾ ਪੈਂਦਾ, ਕਿਉਂਕਿ ਅਸੀਂ ਸੋਸ਼ਲ ਮੀਡੀਆ ਤੇ ਆਉਨੇ ਆ ਤੇ ਸੋਸ਼ਲ ਮੀਡੀਆ ਤੇ ਕੋਈ ਗਾਲ ਕੱਢ ਕੇ, ਕੁਛ ਕੱਢ ਕੇ, ਸਭ ਕੁਝ ਜਰ ਲੈਂਦੇ ਆ। ਪਰ ਉਹ ਤੁਸੀਂ ਆਪਦੇ ਆਪ ਨੂੰ ਦੇਖੋ, ਆਪਦੇ ਵੱਲ ਵੀ ਝਾਤੀ ਮਾਰੋ, ਤੁਹਾਨੂੰ ਉਹ ਬੰਦਾ ਟੈਂਪੂ ਤੋਂ ਬਿਨਾਂ ਨਹੀਂ ਬੋਲਿਆ। ਕੀ ਉਹ ਸਹੀ ਸੀ ਤੁਹਾਡੇ ਲਈ? ਉਹੀ ਵਿਦਵਾਨ ਫਿਰ ਫੇਸਬੁੱਕ ਤੇ ਕਮੈਂਟ ਕਰਦੇ ਆ, ਇਹ ਤਾਂ ਲੜਾਈ ਦਾ ਕੰਮ ਹੀ ਹੈ। ਬਸ ਇਹ ਚੀਜ਼ਾਂ ਸਾਰੀਆਂ ਚੇਂਜ ਹੋਈਆਂ। ਫੇਰ ਕਈ ਬੰਦੇ ਕਹਿ ਦਿੰਦੇ ਆ ਵੀ ਹੁਣ ਯਾਰ 5000 ਰੁਪਇਆ ਦੇ ਕੇ ਪੋਸਟ ਪਾਤੀ ਜਾਂ ਕਿਸੇ ਪਲੇਅਰ ਦੀ ਹੈਲਪ ਕਰਦੇ ਆ, ਉਹਦੀ ਵੀਡੀਓ ਪਾ ਦਿੰਦੇ ਆ। ਇਹ ਕੋਈ ਅੱਜ ਦੀ ਨਹੀਂ ਚੱਲਦੀ ਆਉਂਦੀ। ਅਸੀਂ ਤਾਂ ਕਿਸੇ, ਚਲੋ ਮੈਂ ਨਹੀਂ ਕਹਿੰਦਾ, ਕੋਈ ਵੀ ਬੰਦਾ ਜਿਹੜਾ ਕਿਸੇ ਨੂੰ ਕੋਈ ਚੀਜ਼ ਦਿੰਦਾ ਹੈ, ਕੋਈ ਆਪਾਂ ਕਹਿ ਦਿੰਦੇ ਵੀ ਬੰਦਾ ਬੰਦੇ ਦੀ ਹੈਲਪ ਕਰ ਸਕਦਾ ਹੈ। ਤੇ ਪਰ ਜੇ ਪਿੱਛੇ ਨੂੰ ਜਾਂਦੇ ਆ ਆਪਾਂ, ਉਦੋਂ ਮੇਰੇ ਹਿਸਾਬ ਨਾਲ 300-400 ਦਾ ਪੱਖਾ ਹੁੰਦਾ ਸੀ ਜਿਹੜਾ ਗੁਰਦੁਆਰੇ ਲਾ ਕੇ ਉੱਤੇ ਸਾਰੇ ਟੱਬਰ ਦੇ ਨਾਂ ਲਿਖੇ ਪਏ ਹੁੰਦੇ ਸੀ। ਉਹ ਆਪਾਂ ਮਹਾਰਾਜ ਨੂੰ ਦੇ ਰਹੇ ਹਾਂ ਵੀ ਗੁਰਦੁਆਰੇ ਨੂੰ ਦੇਣ ਦੀ ਆਪਣੀ ਔਕਾਤ ਹੈਗੀ ਆ। ਵੀ ਇਹ ਚੀਜ਼ਾਂ ਚਲੋ ਹੌਲੀ ਹੌਲੀ ਚੇਂਜ ਹੋਈ ਜਾਂਦੀਆਂ, ਸਾਰਾ ਜ਼ਮਾਨਾ ਚੇਂਜ ਹੋਇਆ, ਇਕੱਲੇ ਪਲੇਅਰਾਂ ਨੂੰ ਦੋਸ਼ ਨਾ ਦਿਓ। ਫੇਰ ਵਿੱਚ ਬੰਦੇ, ਮੇਰੀ ਬਹੁਤ ਬੰਦੇ ਨਾਲ ਜਦਾਈ ਹੋਈ, ਬਾਜੇ ਖਾਨੇ ਵਾਲਾ ਹਰਜੀਤ ਕਹਿੰਦੇ ਜਦੋਂ ਮਰਿਆ ਮੋਗੇ ਦੇ ਵਿੱਚ ਲੱਡੂ ਵੰਡੇ।
ਕਿਹੜੇ ਬੰਦੇ ਨੇ ਖਾਧੇ ਲੱਡੂ? ਜਿਹੜੇ ਲੱਡੂ ਵੰਡੇ ਗਏ ਸੀ, ਤੁਹਾਡੇ ਕਿਸੇ ਰਿਸ਼ਤੇਦਾਰ ਨੇ ਖਾਧੇ ਹੋਣ, ਮੈਂ ਇਹ ਵੀਡੀਓ ਪਾਉਂਗਾ, ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਹਾਂ, ਸਾਡੇ ਬੰਦੇ ਨੇ ਲੱਡੂ ਖਾਧੇ ਸੀ। ਉਹੀ ਚੀਜ਼ਾਂ ਯਾਰ, ਬਿਨਾਂ ਗੱਲਬਾਤ ਤੋਂ ਇਹ ਚੀਜ਼ਾਂ ਵਾਇਰਲ ਕਰਕੇ ਆ ਪੇਜਾਂ ਪੂਜਾਂ ਨੇ ਇਹਨਾਂ ਚੀਜ਼ਾਂ ਤੋਂ ਰੋਟੀ ਖਾਣੀ ਹੈ, ਨਾਲੇ ਕਬੱਡੀ ਨੂੰ ਨਿੰਦੀ ਜਾਣਾ। ਹੁਣ ਜਿਹੜਾ ਤੁਹਾਨੂੰ ਮੈਂ ਦੱਸਦਾ, ਜਿਹੜਾ ਅਸੀਂ ਉਹ ਮੈਚ ਸਾਡਾ ਧੱਕਾ ਵੱਜਿਆ ਵਾ ਰੈਫਰੀ ਨੂੰ, 2013-14 ਦੇ ਸੀਜ਼ਨ ਦਾ ਉਹ ਮੈਚ, ਸੇਲ ਵਾਲਾ ਟੂਰਨਾਮੈਂਟ ਹੋ ਰਿਹਾ। ਮੈਂ ਟੀਮ ਬਣਾਈ ਸੀ, ਮੇਰੇ ਨਾਲ ਖੇਡਣਾ ਸੀਗਾ ਖੁਸ਼ੀ ਨੇ ਦੁੱਗਾ ਨੇ, ਨਾਟ ਝੋਟ ਤੇ ਇੱਕ ਰੇਡਰ ਮੇਰਾ ਖਿਆਲ ਸ਼ਾਇਦ ਸਿਕੰਦਰ ਸੀ, ਮੇਰੇ ਪੱਕਾ ਨਹੀਂ ਕਲੀਅਰ। ਤੇ ਜਦੋਂ ਸੁਬਾਹ ਨੂੰ ਮੈਚ ਸੀ, ਸ਼ਾਮ ਨੂੰ ਮੈਨੂੰ ਇਹ ਪਤਾ ਲੱਗਦਾ ਵੀ ਖੁਸ਼ੀ ਸਾਡੇ ਨਾਲ ਨਹੀਂ ਖੇਡਦਾ ਤੇ ਨਾ ਖੇਡਦਾ ਸਿਕੰਦਰ। ਤੇ ਉਧਰੋਂ ਇੱਕ ਸੀ ਨਾਟ ਝੋਟ, ਨਾਟ ਝੋਟ ਨੇ ਵੀ ਜਵਾਬ ਦੇ ਦਿੱਤਾ। ਮੇਰੀ ਟੀਮ ਨਹੀਂ ਬਣੀ ਵੀ ਮੈਨੂੰ ਪਤਾ ਮੈਂ ਕਿਵੇਂ ਧੱਕੇ ਮੁੱਕੀ ਨਾਲ ਟੀਮ ਬਣਾਈ ਆ, ਵੀ ਮੈਂ ਬਿੱਲੇ ਨੂੰ ਸੱਦਿਆ, ਗਗੜੇ ਵਾਲੇ ਨੂੰ, ਬਿੱਲਾ ਖੇਡਿਆ ਮੇਰੇ ਨਾਲ ਉਦੋਂ। ਤੇ ਰੇਡਰ ਮੈਂ ਮੋਨੂ ਉਦੋਵਾਲੀਆ ਤੇ ਖੀਰਾਂ ਵਾਲੀਆ ਅੰਗਰੇਜ਼ ਲਿਆਂਦੇ ਸੀ ਜਮਾ ਮੌਕੇ ਤੇ। ਉਹ ਮਤਲਬ ਦਿਮਾਗ 'ਚ ਤਾਂ ਇਹੀ ਸੀਗਾ ਵੀ ਉਹ ਉਸੇ ਨੇ ਮੈਚ ਆ ਗਿਆ ਕੁਦਰਤੀ। ਮੈਂ ਹੁਣ ਇਹ ਨਹੀਂ ਕਹਿੰਦਾ ਮੈਨੂੰ ਖੁਸ਼ੀ ਨੇ ਜਵਾਬ ਦਿੱਤਾ, ਮੇਰੀ ਜਿਹੜੇ ਬੰਦੇ ਨਾਲ ਗੱਲ ਹੋਈ ਸੀ ਵੀ ਖੁਸ਼ੀ ਖੇਡੂਗਾ, ਉਹਨੇ ਮੈਨੂੰ ਇੱਕ ਦਿਨ ਪਹਿਲਾਂ ਜਵਾਬ ਦੇ ਦਿੱਤਾ। ਉਹ ਦਿਮਾਗ 'ਚ ਨਹੀਂ ਹੁੰਦਾ ਵੀ ਬੰਦਾ ਅਪਸੈਟ ਜਿਹਾ ਹੋ ਜਾਣਾ, ਉਹਨਾਂ ਨਾਲ ਹੀ ਕੁਦਰਤੀ ਮੈਚ ਆ ਗਿਆ। ਉਹ ਤੁਸੀਂ ਮੈਚ ਵੀ ਕੱਢ ਕੇ ਦੇਖਿਓ, ਥਾਪੀ ਸ਼ਾਇਦ ਉਹ 'ਚ ਪਹਿਲਾਂ ਮੈਂ ਮਾਰੀ ਆ ਖੁਸ਼ੀ ਕੰਨੀ ਐਂ ਕਰਕੇ, ਇਹ ਟੀਮ ਕੰਨੀ ਸਾਰੀ। ਉਹ ਤੋਂ ਬਾਅਦ ਸ਼ਰਨੇ ਨੇ ਮਾਰੀਆਂ। ਚਲੋ ਸਾਡੇ 'ਚ ਇਹ ਕਾਮਨ ਗੱਲਾਂ, ਛੋਟੀਆਂ ਗੱਲਾਂ, ਐਡਾ ਕੰਮ ਨਹੀਂ ਹੈਗਾ। ਭਰਾ ਸਾਡਾ ਖੁਸ਼ੀ ਕੱਲ੍ਹ ਵੀ ਸੀ, ਅੱਜ ਵੀ ਹੈ, ਸ਼ਰਨਾ ਵੀ ਹੈ, ਤਾਂ ਅਸੀਂ ਇੱਕ ਦੂਜੇ ਨੂੰ ਥਾਪੀਆਂ ਮਾਰੀ ਜਾਂਦੇ ਹਾਂ। ਉੱਥੇ ਉਹ ਨੰਬਰ ਮਾੜਾ ਜਿਹਾ ਲਾਈਨ ਤੇ ਆ ਕੇ ਸਾਨੂੰ ਇਹ ਲੱਗਿਆ ਵੀ ਰੇਡਰ ਦਾ ਪੈਰ, ਉਹਦਾ ਖੁਸ਼ੀ ਦਾ ਪੈਰ ਫਸਟ ਲਾਈਨ ਤੇ ਲੱਗ ਗਿਆ। ਮੈਂ ਹੁਣ ਉੱਥੇ ਐ ਨਹੀਂ ਕਹਿਣਾ ਹੁੰਦਾ ਵੀ ਖੁਸ਼ੀ ਦਾ ਪੈਰ ਲੱਗਿਆ, ਸਾਨੂੰ ਇਹ ਲੱਗਿਆ, ਉਹ ਚੱਕਰ 'ਚ ਅਸੀਂ ਜਾ ਕੇ ਉਹਨੂੰ ਧੱਕਾ ਮਾਰਿਆ ਵੀ ਦੇਖ ਲੈ ਤੂੰ, ਕਿਉਂਕਿ ਸਾਡੇ ਤੇ ਪਹਿਲਾਂ ਹੀ ਮਤਲਬ ਪ੍ਰੈਸ਼ਰ ਜਿੱਦਾਂ ਪੈ ਰਿਹਾ ਸੀ ਵੀ ਯਾਰ ਬੰਦੇ ਸਾਡੇ ਨਾਲ ਖੇਡੇ ਨਹੀਂ ਗੇ, ਮੂਹਰੇ ਖੇਡੀ ਜਾਂਦੇ ਆ ਹਨਾ, ਅੱਖੀਂ ਦੇਖ ਕੇ। ਇੱਕ ਤਾਂ ਹੁੰਦਾ ਬੰਦੇ ਨੂੰ ਊਂਦਾ ਨਾ ਖੇਡਣਾ, ਇੱਕ ਉਸੇ ਨਾਲ ਮੈਚ ਆ ਜਾਣਾ, ਉਹ ਚੀਜ਼ਾਂ ਕਰਕੇ ਹੋ ਗਿਆ। ਫੇਰ ਇੱਕ ਜੱਗੂ ਦਾ ਕਹਿੰਦੇ ਆ ਵੀ ਜੱਗੂ ਨੇ ਸੰਦੀਪ ਤੇ ਥਾਪੀ ਮਾਰੀ, ਐਂ ਕਰਿਆ ਹਨਾ। ਸੰਦੀਪ ਕੋਈ ਜਵਾਕ ਨਹੀਂ ਹੈਗਾ ਵੀ ਉਹਨੇ ਕੋਈ ਜਵਾਕ ਫੜ ਕੇ ਥਾਪੀ ਮਾਰਤੀ ਹੈ ਨਾ। ਫੇਰ ਤੁਹਾਨੂੰ ਮੈਂ ਇਹ ਦੱਸ ਦਿੰਦਾ ਵੀ ਜੱਗੂ ਨਾਲੋਂ ਵੱਧ ਪਿਆਰ ਮੇਰਾ ਸੰਦੀਪ ਨਾਲ ਹੈ, ਕਿਉਂਕਿ ਸੰਦੀਪ ਮੇਰੇ ਕੋਲ ਘਰੇ ਵੀ ਇੱਥੇ ਰਹਿ ਕੇ ਗਿਆ, ਇੱਕ ਦੋ ਰਾਤਾਂ ਹੀ ਮੈਚ ਖੇਡੇ ਆ ਪਹਿਲਾਂ ਕਾਫੀ। ਤੇ ਮੰਨ ਲਓ ਸੰਦੀਪ ਹੁਣ ਖੇਡਦਾ ਅਨਫਿੱਟ, ਚਲੋ ਬੰਦਾ ਹੋ ਜਾਂਦਾ ਹੈ। ਮੈਂ ਹੁਣ ਗਰਾਊਂਡ 'ਚ ਜਾ ਵੜਦਾ, ਜੇ ਮੇਰੇ ਤੇ ਕੋਈ ਥਾਪੀ ਮਾਰ ਗਿਆ ਤੇ ਇਹਦੇ 'ਚ ਇਹ ਮਤਲਬ ਥੋੜ੍ਹਾ ਆ ਵੀ ਆਪਾਂ ਉਹਨੂੰ ਗਾਲਾਂ ਕੱਢ ਕੇ ਯਾਰ ਮੈਂ ਨਾ ਖੇਡਾਂ, ਇਹ ਹੋ ਜਾਂਦਾ ਹੈ। ਉਦੋਂ ਬਾਅਦ ਦੇ ਵਿੱਚ ਸੰਦੀਪ ਨੇ ਵੀ ਤਾਂ ਤੇ ਕਬੱਡੀਆਂ ਪਹਿਲਾਂ ਵੀ ਪਾਈਆਂ, ਬਾਅਦ 'ਚ ਵੀ ਇਹ ਚੀਜ਼ਾਂ ਪੈਂਦੀਆਂ ਰਹਿਣਗੀਆਂ। ਠੀਕ ਆ, ਉਹ ਕਿਸੇ ਬੰਦੇ ਨੂੰ ਜਿਵੇਂ ਹੁਣ ਸੰਦੀਪ ਆ ਜਾਂ ਬਾਈ ਕਾਲੂ ਰਸੂਲਪੁਰੀ ਆ ਹਨਾ, ਇਹ ਬੰਦੇ ਥਾਪੀ ਨਹੀਂ ਮਾਰਦੇ ਆਪ ਕਿਸੇ ਤੇ, ਮਤਲਬ ਆਪਾਂ ਨੂੰ ਗਲਤ ਲੱਗਦਾ ਹੁੰਦਾ, ਉਹਦੇ 'ਚ ਆਪਾਂ ਕਮੈਂਟ ਕਰਕੇ ਨਾਰਮਲੀ ਵੀ ਕਹਿ ਸਕਦੇ ਆ ਨਾ ਵੀ ਜੱਗੂ ਤੇਰਾ ਇਹ ਕੰਮ ਗਲਤ ਆ, ਉਹਦੇ ਵਿੱਚ ਯਾਰ ਗਾਲਾਂ ਕੱਢਣੀਆਂ, ਉਹ ਚੀਜ਼ਾਂ ਮੈਨੂੰ ਨਹੀਂ ਵਧੀਆ ਲੱਗੀਆਂ, ਵੀ ਕਬੱਡੀ ਲਈ ਵੀ ਉਹ ਵਧੀਆ ਨਹੀਂ। ਹੁਣ ਆਪਾਂ ਪਲੇਅਰ ਨੂੰ ਹਰੇਕ ਨੂੰ ਜੱਜ ਕਰ ਦਿੰਦੇ ਆ, ਤੇ ਫੇਰ ਹੁਣ ਤੁਹਾਨੂੰ ਬੰਦਾ ਉਹ ਕੀ ਕੁਛ ਕਹਿ ਗਿਆ, ਜਿਹੜੇ ਬੰਦੇ ਗਰਾਊਂਡ ਦੇ ਵਿੱਚ ਵੜੇ ਸੀ, ਉਹਨੂੰ ਆਪ ਤੇ ਲਾ ਕੇ ਦੇਖੋ ਵੀ ਤੁਹਾਨੂੰ ਦੁੱਖ ਲੱਗਿਆ ਨਾ, ਤੁਹਾਨੂੰ ਟੈਂਪੂ ਤੋਂ ਬਿਨਾਂ ਨਹੀਂ ਬੋਲਿਆ। ਤੁਸੀਂ ਬੰਦੇ ਦੇ ਰਿਸ਼ਤੇਦਾਰ ਵੀ ਦਿੰਦੇ ਨੇ, ਮਾਂ ਭੈਣ ਇੱਕ ਸਭ ਦੀ ਕਰ ਦਿੰਦੇ ਆ, ਕੁਛ ਨਹੀਂ ਦੇਖਦੇ। ਥੋੜ੍ਹਾ ਬਹੁਤਾ ਯਾਰ ਦੇਖਿਆ ਕਰੋ, ਆਪਾਂ ਸਾਰਾ ਨਾ ਤਾਂ ਪਲੇਅਰ ਦਰਸ਼ਕਾਂ ਤੋਂ ਬਿਨਾਂ ਹੈ। ਆਪਾਂ ਆਮ ਹੀ ਕਹਿ ਦਿੰਦੇ ਵੀ ਪਲੇਅਰ ਦਰਸ਼ਕਾਂ ਤੋਂ ਬਿਨਾਂ ਨਹੀਂ ਹੈਗਾ, ਤੇ ਬਾਈ ਜੇ ਪਲੇਅਰ ਨਾ ਹੋਣਗੇ ਤਾਂ ਦਰਸ਼ਕਾਂ ਨੇ ਕਰਨਾ। ਇਹ ਚੀਜ਼ਾਂ ਸੇਮ ਹੀ ਆ।
ਫਿਰ ਹਰੇਕ ਜਿਹੜਾ ਵੀ ਪਲੇਅਰ ਆ, ਪਲੇਅਰਾਂ ਨੂੰ ਇੱਕ ਨਿਗਾਹ ਨਾਲ ਕੋਈ ਨਹੀਂ ਦੇਖਦਾ ਵੀ ਇਹ ਫਾਉਲ ਖੇਡਦੇ ਆ ਜਾਂ ਕੋਈ। ਮੈਂ ਨਹੀਂ ਕਹਿੰਦਾ ਮੈਂ ਕੋਈ ਵਧੀਆ ਗੱਲ ਕਰੀ ਆ ਰੈਫਰੀ ਨੂੰ ਧੱਕਾ ਮਾਰ ਕੇ, ਜਾਂ ਮੈਂ ਇਹ ਚੀਜ਼ ਨੂੰ ਇਹ ਨਾ ਕਹਾਂ ਬਈ ਮੈਥੋਂ ਗਲਤੀ ਨਹੀਂ ਹੋਈ। ਗਲਤੀ ਹੋ ਜਾਂਦੀ ਆ, ਉਮਰ ਦੇ ਮੁਤਾਬਕ ਬੰਦਾ ਬਹੁਤ ਕੁਝ ਸਿੱਖਦਾ ਗਾ, ਵੱਡੇ ਪਲੇਅਰਾਂ ਨਾਲ ਖੇਡ ਕੇ ਸਿੱਖਦਾ। ਫੇਰ ਇੱਕ ਮੇਰੀ ਵੀਡੀਓ ਸੀਗੀ, ਮੈਂ ਉਹਦੇ ਝੋੜ ਵਾਲੇ ਸੋਨੀ ਨਾਲ ਮੈਂ ਫਾਉਲ ਮਾਰਿਆ, ਉਹਦੇ ਲੱਫੜ ਮਾਰੇ, ਉਹਨੇ ਨਾ ਮੇਰੇ ਐ ਪੁਸ਼ ਕਰਦੇ ਨੇ। ਮੈਂ ਇੱਕ ਇੰਟਰਵਿਊ 'ਚ ਵੀ ਇਹ ਗਲਤੀ ਮੰਨੀ ਹੈ ਬਕਾਇਦਾ ਸੋਨੀ ਦੇ ਕੋਲੇ ਜਾ ਕੇ ਵੀ, ਵੀ ਬਾਈ ਯਾਰ ਮੈਥੋਂ ਆਹ ਚੀਜ਼ ਗਲਤ ਹੋ ਗਈ ਹੈ ਨਾ। ਉਹ ਕਹਿੰਦਾ ਬਾਈ ਕੋਈ ਚੱਕਰ ਨਹੀਂਗਾ। ਉਹ ਪੁਰਾਣੀ ਵੀਡੀਓ ਉਹ ਵੀ ਚੱਕ ਕੇ, ਆਹ ਜਿਹੜੀ ਹੁਣ ਮੈਂ ਤੁਹਾਨੂੰ ਦੱਸਿਆ, ਮੇਰੀ ਪਹਿਲਾਂ ਵਾਲੀ ਵੀਡੀਓ 13-14 ਦੀ ਹੈ। ਤੇ ਕਿਸੇ ਵੀ ਬੰਦੇ, ਕੋਈ ਵੀ ਪਲੇਅਰ ਖੇਡਦਾ, ਹਰ ਬੰਦੇ ਤੋਂ ਹੋ ਜਾਂਦਾ। ਹੁਣ ਇੱਕ ਸ਼ਹਿਰੇ ਦੀ ਵੀਡੀਓ ਪਈ ਆ, ਉਹ ਰੇਡਰ ਨੂੰ ਚੱਕ ਕੇ ਸਿੱਟਦਾ, ਉਹਦਾ ਮਣਕਾ ਵੱਜਦਾ ਉੱਥੇ ਸਾਰੇ ਵੀ। ਸਿਹਾਰਾ ਜਾਫੀ ਬਹੁਤ ਵਧੀਆ, ਮੈਂ ਸਿਹਾਰਾ ਵੀ ਮੇਰਾ ਭਰਾ, ਪਰ ਫਾਉਲ ਕਦੋਂ ਪਤਾ ਨਹੀਂ ਲੱਗਦਾ ਹੁੰਦਾ ਕਦੋਂ ਕੀ ਹੋ ਜਾਣਾ। ਉੱਥੇ ਫਿਰ ਉਹਨੂੰ ਕੌਣ ਬੋਲਿਆ? ਰਾਏਕੋਟ ਟੂਰਨਾਮੈਂਟ ਤੇ ਸੁਨਿਆਰਾ ਖੇਡਦਾ ਸੀਗਾ, ਫਰਿਆਦ ਵਰਗਿਆਂ ਦੀ ਟੀਮ ਹੈ, ਬੱਧਨੀ ਵਾਲਾ ਕਿੰਦੇ ਨੂੰ ਗਰਾਊਂਡ ਚੋਂ ਚੱਕ ਕੇ ਲਗਾਇਆ, ਮੁੱਕੀ ਮਾਰੀ ਇੱਥੇ ਨਿਰਾਪੁਰੇ ਫਾਉਲ ਸਿੱਧੀ। ਕੀ ਉਹ ਗਲਤ ਨਹੀਂ ਸੀਗਾ? ਜਿਹੜਾ ਹੁਣ ਆਪਾਂ ਜੱਗੂ ਨੂੰ ਕਹੀ ਜਾਂਦੇ ਆ ਸੰਦੀਪ ਤੇ, ਤੇ ਸੰਦੀਪ ਤੇ ਥਾਪੀਆਂ ਤਾਂ ਆਪਣੇ ਨੇ ਸ਼ੀਲੂ ਨੇ ਵੀ ਮਾਰੀਆਂ। ਇਹ ਬਸ ਕਿਸੇ ਬੰਦੇ ਦੇ ਮਗਰੋਂ ਹੀ ਕੋਈ ਜੈਲਸੀ ਦਿਖਾਉਣੀ, ਉਹ ਚੀਜ਼ਾਂ ਵਧੀਆ ਨਹੀਂ ਹੈਗੀਆਂ। ਚਲੋ ਬੰਦਾ ਗਲਤ ਹੁੰਦਾ, ਇੱਕ ਥਾਂ ਜੱਗੂ ਨੇ ਲੱਫੜ ਮਾਰਿਆ ਚੈਂਪੀਅਨਸ਼ਿਪ ਤੇ, ਉਹ ਗਲਤ ਸੀ। ਐਦਾਂ ਨਾ ਮੇਰਾ ਭਰਾ ਕੋਈ ਤੇ ਉਹ ਮੇਰਾ ਪੇਜ ਦੇਖ ਲੈਂਦਾ, ਜਿਹੜਾ ਮੇਰਾ ਫੇਸਬੁੱਕ ਪੇਜ ਚੱਲਦਾ ਸੀ, ਕੋਈ ਸੈਟਿੰਗਾਂ ਜਿਹੀਆਂ ਕਰਨ ਵਾਲੀਆਂ ਸੀਗੀਆਂ। ਉੱਥੇ ਕੋਈ ਮੇਰੇ ਏਰੀਏ ਦਾ ਗਿਆ ਬੰਦਾ ਜਿਹੜਾ ਪੇਜ ਚਲਾਉਂਦਾ, ਉਹਦੇ ਮੇਰਾ ਖਿਆਲ ਪੁਰਾਣੀਆਂ ਵੀਡੀਓ ਜੇ 10 ਪਾਈਆਂ ਹੋਣਗੀਆਂ, ਉਹਨਾਂ ਦੇ ਵਿੱਚੋਂ ਤਿੰਨ ਚਾਰ ਮੇਰੀਆਂ ਹੋਣਗੀਆਂ। ਉਹਨੇ ਉਹਨੂੰ ਨਾਰਮਲੀ ਗੱਲ ਸਰਸਰੀ ਕਹਿਤਾ, ਕਹਿੰਦਾ ਵੀ ਐਂ ਕਰਕੇ ਗੁਰਪ੍ਰੀਤ ਦੇ ਪੇਜ ਦੀ ਵੀ ਸੈਟਿੰਗ ਮੈਂ ਕੀਤੀ ਸੀ। ਉਹ ਕਹਿੰਦਾ ਗੁਰਪ੍ਰੀਤ ਜੰਗੀਆਣਾ, ਕਹਿੰਦਾ ਬਈ ਮੈਂ ਤਾਂ ਜਾਣਦਾ ਨਹੀਂ। ਵੀ ਜੇ ਤੂੰ ਜਾਣਦਾ ਨਹੀਂ, ਮੇਰੀਆਂ ਵੀਡੀਓ ਫਿਰ ਤੇਰੇ ਪੇਜ ਤੇ ਕਰ ਦੂੰਗਾ, ਉੱਤੇ ਲਿਖ ਕੇ ਪਾਈ ਜਾਂਦਾ ਵੀ ਗੁਰਪ੍ਰੀਤ ਜੰਗੀਆਣੇ ਦਾ ਪੁਰਾਣਾ ਮੈਚ। ਇੰਨੀ ਬੰਦਿਆਂ ਦੀ ਮਾਨਸਿਕਤਾ ਥੱਲੇ ਡਿੱਗੀ ਪਈ ਆ ਵੀ ਬੰਦੇ ਦੇ ਸਿਰ ਤੋਂ ਖਾਣਾ ਵੀ ਆ, ਨਾਲੇ ਵਿਊ ਵੀ ਲੈਣੇ ਆ, ਤੇ ਨਾਲੇ ਕਹਿੰਦਾ ਜੀ ਮੈਂ ਉਹਨੂੰ ਜਾਣਦਾ ਨਹੀਂ। ਬਾਕੀ ਬਾਈ ਇਹ ਗੇਮ ਆ ਨਾ, ਇਹਦੇ ਸਟਰਗਲ ਕਰਦੇ ਆ, ਕਈ ਵਾਰ ਬੰਦੇ ਨੂੰ ਨਹੀਂ ਪਤਾ ਲੱਗਦਾ, ਬਹੁਤ ਕੁਝ ਹੋ ਜਾਂਦਾ ਵਾ। ਹੁਣ ਇੱਕ ਵੀਡੀਓ ਸ਼ੀਲੂ ਨੇ ਮਾਰਿਆ ਸੀਗਾ ਆਪਣੇ ਦੇ ਛੋਟੇ ਨਾਥ ਦੇ, ਉਹ ਵੀਡੀਓ ਉਹ ਕਿੰਨੇ ਬੰਦਿਆਂ ਨੇ ਪਾਈ, ਉਹ ਨਾਲੇ ਉਹਨਾਂ ਨੇ ਗਰਾਊਂਡ ਦੇ ਵਿੱਚ ਉੱਥੇ ਹੀ ਕਹਿਤਾ ਇੱਕ ਦੂਜੇ ਨੂੰ ਵੀ ਓਕੇ ਆ ਹਨਾ। ਬਾਅਦ ਦੇ ਵਿੱਚ ਉਹਨਾਂ ਨੇ ਵੀਡੀਓ ਵੀ ਪਾਈ ਵੀ ਸਾਡਾ ਇੱਕ ਦੂਜੇ ਨਾਲ ਕੋਈ ਇਦਾਂ ਦਾ ਨਹੀਂ, ਵੀ ਚਲੋ ਸਟਰਗਲ ਕਰਦਿਆਂ ਤੋਂ ਹੋ ਗਿਆ। ਉਹ ਕਿੰਨੇ ਪੇਜਾਂ ਨੇ ਪਾਈ ਵੀ ਕੀ ਸ਼ੀਲੂ ਗਲਤ ਸੀ। ਯਾਰ ਜਦੋਂ ਬੰਦਿਆਂ ਨੇ ਆਪਸ ਵਿੱਚ ਦੀ ਸੁਲ੍ਹਾ ਸਫਾਈ ਹੋ ਗਈ ਉਹਨਾਂ ਦੀ, ਫਿਰ ਤੁਸੀਂ ਕੀ ਵੀਡੀਓ ਪਾਉਣ ਬਹਿੰਦੇ ਆ? ਉਹ ਮੈਂ ਹੁਣ ਵੀ ਦੇਖਿਆ, ਕਈ ਵਾਰ ਹੁਣ ਵੀ ਪਾਈ ਪਈ ਹੁੰਦੀ ਹੈ। ਕੀ ਉਹਦੇ ਚ ਯਾਰ ਕੀ ਸਾਬਤ ਕਰਨਾ ਚਾਹੁੰਦੇ ਆ ਤੁਸੀਂ? ਬਸ ਬੰਦਿਆਂ ਨੂੰ ਵਿਊ ਤੋਂ ਮਤਲਬ ਹੈ, ਕਿਸੇ ਨੂੰ ਕੋਈ ਗਲਤ ਬੋਲੀ ਜਾਂਦਾ, ਕੋਈ ਗਾਲ ਕੱਢੀ ਜਾਂਦਾ, ਉਹਨਾਂ ਨੂੰ ਕੋਈ ਚੱਕਰ ਨਹੀਂ ਉਦਾਂ ਦਾ ਹਨਾ, ਕਿਉਂਕਿ ਆਪ ਨੂੰ ਨਹੀਂ ਨਾ ਪੈਣੀਆਂ। ਇਹ ਜਿੱਦਾਂ ਇਦਾਂ ਦੇ ਕੰਮ ਮੇਰੇ ਭਰਾ ਨਾ ਕਰਿਆ ਕਰੋ ਯਾਰ, ਹਰ ਬੰਦੇ ਨੂੰ ਫੀਲ ਹੁੰਦਾ ਹੈ ਨਾ, ਕਿਉਂਕਿ ਅਸੀਂ ਵੀ ਪਰਿਵਾਰਾਂ ਵਾਲੇ ਹਾਂ ਯਾਰ, ਸਾਡੇ ਵੀ ਪਰਿਵਾਰ ਹੈ, ਕੋਈ ਸਾਡਾ ਰਿਸ਼ਤੇਦਾਰ ਦੇਂਦਾ। ਹੁਣ ਮੈਨੂੰ ਆਮ ਹੀ ਮੇਰੇ ਯਾਰ ਦੋਸਤ ਵੀਡੀਓ ਭੇਜ ਦਿੰਦੇ ਆ ਵੀ ਆਹ ਕੀ, ਵੀ ਉਹ ਤੇ ਯਾਰ ਫਲੋ ਹੁੰਦਾ ਉਦੋਂ ਇਦਾਂ ਦਾ ਬਣਿਆ ਵਾ, ਹੋ ਜਾਂਦਾ ਹੁੰਦਾ। ਬੰਦਾ ਕੋਈ ਜਾਣ ਬੁੱਝ ਕੇ ਯਾਰ ਆਪਾਂ ਕਦੋਂ ਕਿਸੇ ਨਾਲ ਲੜਨ, ਉੱਥੇ ਆਪਾਂ ਲੜਨ ਥੋੜ੍ਹਾ ਆਉਂਦੇ ਆ, ਉਹਦੀ ਗੇਮ ਕਰਨ ਆਉਂਦੇ ਆ। ਬਹੁਤ ਬਹੁਤ ਕੁਝ ਹੋ ਜਾਂਦਾ ਹੁੰਦਾ, ਗਰਾਊਂਡ ਨੂੰ ਗਰਾਊਂਡ ਦੇ ਵਿੱਚ ਛੱਡ ਕੇ ਹੀ ਚਲੇ ਜਾਂਦੇ ਆ ਇਦਾਂ ਦਾ। ਪਰ ਸਾਡਾ ਹੋ ਜਾਂਦਾ ਸੀ ਤਾਂ ਇੱਕ ਦੂਜੇ ਨਾਲ ਬੋਲਣੋਂ ਹੀ ਹਟ ਜਗੇ। ਇਹ ਚੀਜ਼ਾਂ ਮੇਰੇ ਭਰਾ ਨਾ ਕਰਿਆ ਕਰੋ। ਹੋਰ ਮੇਰਾ ਇਹਦੇ ਵਿੱਚ ਕੋਈ ਮੈਂ ਆਪ ਵੱਡਾ ਹੋਣਾ, ਹੁਣ ਮੈਂ ਕਿਸੇ ਨੂੰ ਛੋਟਾ ਕਰਨ ਆਇਆ ਹੋਇਆ, ਇਦਾਂ ਦਾ ਮੇਰਾ ਕੋਈ ਮਕਸਦ ਨਹੀਂ ਸੀ। ਮੇਰੇ ਭਰਾ ਬਣ ਕੇ ਦਰਸ਼ਕ ਤੇ ਪਲੇਅਰ ਇਹਨਾਂ ਬਿਨਾਂ ਇੱਕ ਦੂਜੇ ਦਾ ਨਹੀਂ ਸਰਦਾ। ਦਰਸ਼ਕ ਦੇਖਣਗੇ ਤਾਂ ਪਲੇਅਰ ਖੇਡਦੇ ਵਧੀਆ ਲੱਗਦੇ ਆ, ਜੇ ਪਲੇਅਰ ਖੇਡਣਗੇ ਤਾਂ ਦਰਸ਼ਕ ਦੇਖਣਗੇ। ਬਾਕੀ ਬਾਈ ਜਿਹੜੀ ਮੇਰੇ ਵਾਲੀ ਉਹ ਵੀਡੀਓ ਹੈ ਨਾ, ਉਹਦੇ 'ਚ ਮੇਰੇ ਨਾਲੋਂ ਪਹਿਲਾਂ ਧੱਕਾ ਸਾਡਾ ਸੋਨੀ ਮਾਰੀ ਜਾਂਦਾ, ਉਹਨੂੰ ਕਿਸੇ ਨੇ ਕੁਝ ਨਹੀਂ ਬੋਲਿਆ, ਬਸ ਮੈਂ ਹੀ ਦਿਸਿਆ, ਗੁਰਪ੍ਰੀਤ ਦਿਸਿਆ ਸਾਰਿਆਂ ਨੂੰ। ਤੇ ਉਹ ਕਹਿੰਦੇ ਹੁੰਦੇ ਨਾ ਵੀ ਮਸ਼ਹੂਰ ਬੰਦੇ ਨੂੰ ਮਸ਼ਹੂਰੀ ਉਹਦੀ ਮਾਰ ਜਾਂਦੀ, ਜਦੋਂ ਛੋਟੀ ਜਿਹੀ ਗਲਤੀ ਦਾ ਫਿਰ ਗਲਤ ਹੁੰਦਾ ਪ੍ਰਚਾਰ। ਤੇ ਇੱਥੇ ਸਾਰੇ ਬਾਈ ਸਹੀ ਹੈ, ਸਾਰੇ ਚੋਰ ਹੈ। ਜਿਹੜਾ ਬੰਦਾ ਫੜਿਆ ਗਿਆ ਕੋਈ, ਉਹ ਚੋਰ ਹੈ ਤੇ ਦੂਜਾ ਸੱਚਾ ਹੈ। ਬਸ ਦਾਅ ਸਭ ਦਾ ਚੱਲੀ ਜਾਂਦਾ, ਸਭ ਲਾਈ ਜਾਂਦੇ ਆ ਇੱਥੇ। ਤੇ ਜੇ ਬਾਈ ਕਿਸੇ ਨੂੰ ਮੈਥੋਂ ਉੱਚਾ ਨੀਵਾਂ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ, ਪਰ ਮੈਨੂੰ ਜਿਹੜੀਆਂ ਗੱਲਾਂ ਬਾਤਾਂ ਮੇਰੇ ਨਾਲ ਕੋਈ ਬੰਦੇ ਨੇ ਕਰੀਆਂ ਸੀ, ਮੈਂ ਉਹੀ ਸਾਂਝੀਆਂ ਕੀਤੀਆਂ, ਜਾਂ ਮੈਂ ਇੱਥੇ ਕੋਈ ਲਾਈਕ ਵਿਊ ਲੈਣ ਮਾਰਾ ਨਹੀਂ ਆਇਆ। ਕਿਉਂਕਿ ਬਾਈ ਮੰਨ ਲਓ ਜੇ ਅੱਜ ਮੈਨੂੰ ਚਾਰ ਬੰਦੇ ਜਾਣਦੇ ਤਾਂ ਕਬੱਡੀ ਕਰਕੇ ਹੈ। ਜਦੋਂ ਕੋਈ ਕਬੱਡੀ ਨੂੰ ਨਿੰਦਦਾ ਤਾਂ ਮੈਨੂੰ ਬਾਈ ਗੁੱਸਾ ਆਉਂਦਾ, ਵਧੀਆ ਨਹੀਂ ਲੱਗਦਾ ਯਾਰ। ਮੈਂ ਅਕਸਰ ਹੀ ਬੰਦਿਆਂ ਨਾਲ ਜਿੱਦ ਪੈਂਦਾ ਜਦੋਂ ਕੋਈ ਕਬੱਡੀ ਨੂੰ ਨਿੰਦਦਾ, ਕਿਉਂਕਿ ਬਾਈ ਸਾਨੂੰ ਆ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਿੰਨੀ ਕੁ ਕਿੱਥੋਂ ਤੱਕ ਕਬੱਡੀ ਹੋਣ ਲੱਗੀ ਤੇ ਨਹੀਂ, ਆਮ ਨਾਰਮਲ ਜਿਹੇ ਘਰ ਚੋਂ ਉੱਠ ਕੇ ਬੰਦੇ ਨੂੰ ਬਾਈ ਚੰਡੀਗੜ੍ਹ ਜਾਣਾ ਔਖਾ ਗਾ, ਬਹੁਤ ਦੂਰ ਦੁਰਾਡੇ ਤੱਕ ਲੈ ਗਈ ਕਬੱਡੀ ਸਾਨੂੰ। ਭਰਾ ਬਣ ਕੇ ਇਹਨੂੰ ਨਾ ਨਿੰਦਿਆ ਕਰੋ ਯਾਰ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।